ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ Simar vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਕਸਰ ਆਪਣੇ ਘਰਾਂ ਦੇ ਵਿੱਚ ਦੀਵੇ ਜਿਹੜੇ ਆਪਾਂ ਦੀਵਾਲੀ ਤੇ ਲਾਉਂਦੇ ਆ ਜੀ, ਉਹ ਦੀਵੇ ਉਸ ਤੋਂ ਬਾਅਦ ਆਪਣੇ ਵਿਹਲੇ ਹੋ ਜਾਂਦੇ ਨੇ, ਜਦੋਂ ਆਪਾਂ ਚੱਕ ਲੈਂਦੇ ਆ ਉਹਨੂੰ ਜੀ। ਅਸੀਂ ਲਿਆ ਸੀਗਾ ਚੰਗੀ ਤਰ੍ਹਾਂ ਗਰਮ ਪਾਣੀ ਨਾਲ ਧੋ, ਆਹ ਦੇਖੋ ਬਿਲਕੁਲ ਵਧੀਆ ਸਾਫ਼ ਹੋ ਗਏ। ਅੱਗੇ ਆਪਾਂ ਦੱਸਦੇ ਹਾਂ ਜੀ ਤੁਹਾਨੂੰ ਆਪਾਂ ਹੁਣ ਇਹਦਾ ਕੀ ਕਰਨਾ। ਤੇ ਇਹਨਾਂ ਨੂੰ ਜੀ ਆਪਾਂ ਕੁੱਟ ਲੈਣਾ ਗਾ ਪਹਿਲਾਂ ਦੀਵਿਆਂ ਨੂੰ, ਇਹਦਾ ਬਰੀਕ ਬਿਲਕੁਲ ਪਾਊਡਰ ਕਰ ਲੈਣਾ ਗਾ। ਕਈ ਦੇਖੇ ਨੇ ਜੀ ਤੇਰਨ ਲੱਗ ਜਾਂਦੇ, ਜਿਵੇਂ ਮੰਨ ਲਓ ਪਾਣੀ ਦੇ ਵਿੱਚ ਦੀਵਾਲੀ ਤੋਂ ਬਾਅਦ ਦੀਵਿਆਂ ਨੂੰ, ਜਾਂ ਊਂ ਵੈਸੇ ਸੁੱਟ ਦਿੰਦੇ ਨੇਗੇ। ਤੇ ਜਿਹੜਾ ਪਤਾਂਬਲੀ ਵਾਲਾ ਪਾਊਡਰ ਨਾ ਜੀ ਆਪਾਂ ਬਾਜ਼ਾਰੋਂ ਲੈ ਕੇ ਆਉਣੇ ਹੈਗੇ, ਉਹ ਆਪਾਂ ਨੂੰ ਪਾਊਡਰ ਪੈਂਦਾ ਗਾ ਘੱਟੋ ਘੱਟ ਸੱਠ ਸੱਤਰ ਰੁਪਏ ਦਾ। ਤੇ ਹੁਣ ਆਪਾਂ ਸੋਚਿਆ ਸੀਗਾ ਵੀ ਆਪਾਂ ਪਤਾਂਬਲੀ ਵਾਲਾ ਪਾਊਡਰ ਘਰੇ ਹੀ ਤਿਆਰ ਕਰੀਏ। ਤੇ ਆਪਾਂ ਹੁਣ ਇਹਨੂੰ ਕੁੱਟਣ ਲੱਗਦੇ ਹਾਂ ਜੀ। ਪਹਿਲਾਂ ਦੀਵਿਆਂ ਨੂੰ, ਇਹ ਹਲਕੇ ਹੀ ਹੁੰਦੇ ਨੇ ਕਿ ਕੁੱਟੇ ਜਾਣਗੇ ਵੈਸੇ ਕੁੰਡੇ 'ਚ ਵੀ, ਕਿਉਂਕਿ ਜੇ ਆਪਣੇ ਕੋਲੇ ਹਮਾਮ ਵੀ ਸੀਗਾ ਜੀ ਅੱਜ ਮੌਕੇ ਦੇ ਉੱਤੇ ਆਪਾਂ ਨੂੰ ਮਤਲਬ ਕਿ ਜਿਹੜਾ ਉਹਦਾ ਕੁੱਟਣ ਵਾਸਤੇ ਉਹ ਡੰਡਾ ਜਿਹਾ ਹੁੰਦਾ ਜੀ, ਉਹ ਮਿਲਿਆ ਨਹੀਂ ਹੈਗਾ। ਤੇ ਹਾਰ ਕੇ ਹੁਣ ਆਪਾਂ ਕੁੰਡੇ ਘੋਟਣੇ ਦੀ ਹੈਲਪ ਲਈ ਹੈ, ਇਹਦੇ ਨਾਲ ਕਰਦੇ ਆ ਕੰਮ। ਬਸ ਆਪਣਾ ਜਿਹੜਾ ਪਾਊਡਰ ਸੀਗਾ ਜੀ ਉਹ ਹੋ ਗਿਆ ਬਿਲਕੁਲ ਬਰੀਕ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਕੱਢਦੇ ਹਾਂ ਥਾਲ ਦੇ ਵਿੱਚ। ਪਾਊਡਰ ਆਪਣਾ ਬਣ ਕੇ ਬਿਲਕੁਲ ਤਿਆਰ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਤਿੰਨ ਚੀਜ਼ਾਂ ਹੋਰ। ਸਭ ਤੋਂ ਪਹਿਲਾਂ ਤਾਂ ਪਾਵਾਂਗੇ ਜੀ ਨਮਕ। ਨਮਕ ਲਿਆ ਜੀ ਆਪਾਂ ਦੋ ਚਮਚੇ। ਨਾਲ ਲਿਆ ਜੀ ਆਪਾਂ ਸਰਫ ਇੱਕ ਚਮਚ। ਬਾਕੀ ਤੁਸੀਂ ਆਪਣੇ ਜਿਹੜਾ ਪਾਊਡਰ ਹੈ ਜੀ ਬਣਾਇਆ ਹੋਇਆ ਮਿੱਟੀ ਦੇ ਦੀਵਿਆਂ ਦਾ, ਤੇ ਇਹਦੇ ਅਨੁਸਾਰ ਰਲਾ ਸਕਦੇ ਹੋ ਚੀਜ਼ ਕੋਈ ਵੀ ਪਾਉਣੀ ਆ। ਤੇ ਨਾਲ ਪਾਇਆ ਜੀ ਮਿੱਠਾ ਸੋਡਾ, ਇਹ ਵੀ ਦੋ ਚਮਚ ਲਿਆ ਜੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਲਾਂਗੇ। ਇਹ ਪੂਰੇ ਵਧੀਆ ਐਨ ਭਾਂਡੇ ਸਾਫ਼ ਕਰ ਦਿੰਦਾ ਜੀ ਵਧੀਆ, ਕਿਉਂਕਿ ਹੁਣ ਜਿਵੇਂ ਆਪਾਂ ਕੋਈ ਸ਼ਹਿਰਾਂ ਦੇ ਵਿੱਚ ਰਹਿੰਦਾ ਗਾ, ਕੋਈ ਚੁੱਲ੍ਹਾ ਨਹੀਂ ਬਾਲਦਾ ਜੀ, ਉਹਨਾਂ ਕੋਲ ਸੁਆਹ ਨਹੀਂ ਹੁੰਦੀ ਜਿਵੇਂ, ਤੇ ਉਹ ਵੀ ਵਧੀਆ ਚੰਗੀ ਤਰ੍ਹਾਂ ਇਹਦੇ ਨਾਲ ਭਾਂਡੇ ਸਾਫ਼ ਕਰ ਸਕਦੇ ਨੇ ਆਪਣੇ। ਪਿੱਤਲ ਦੇ ਭਾਂਡਿਆਂ ਨੂੰ ਵੀ ਬਹੁਤ ਵਧੀਆ ਸਾਫ਼ ਕਰ ਦਿੰਦਾ ਜੀ, ਸਟੀਲ ਦੇ ਵੀ, ਕੋਈ ਮਰਜ਼ੀ ਚੀਜ਼ ਆਪਾਂ ਕਰ ਸਕਦੇ ਹਾਂ, ਤਵਾ ਵੀ ਸਾਫ਼ ਕਰ ਸਕਦੇ ਹਾਂ ਇਹਦੇ ਨਾਲ। ਹੁਣ ਆਪਾਂ ਇਹਨੂੰ ਰਲਾ ਲਿਆ ਸੀਗਾ ਜੀ, ਆਪਾਂ ਪਾਵਾਂਗੇ ਇੱਕ ਬਾਕਸ ਦੇ ਵਿੱਚ ਬਣਾ ਕੇ। ਇਸ ਤਰ੍ਹਾਂ ਜੀ ਬਾਕਸ ਦੇ ਵਿੱਚ ਆਪਾਂ ਤਿਆਰ ਕਰਕੇ ਰੱਖ ਲੈਣਾ, ਜਦੋਂ ਵੀ ਆਪਾਂ ਨੂੰ ਲੋੜ ਹੋਊਗੀ ਆਪਾਂ ਵਰਤ ਸਕਦੇ ਹਾਂ ਇਹਨੂੰ। ਜੀ ਥੋੜ੍ਹਾ ਜਿਹਾ ਪਾਣੀ, ਚਲੋ ਪਾਊਡਰ ਆਪਾਂ ਬਾਕੀ ਬਾਕਸ ਦੇ ਵਿੱਚ ਪਾ ਲਿਆ ਸੀਗਾ ਜੀ, ਥੋੜ੍ਹਾ ਜਿਹਾ ਆਪਾਂ ਪਾਊਡਰ ਬਚ ਗਿਆ ਸੀਗਾ, ਇਹ ਆਪਾਂ ਲਿਆ ਰੱਖ। ਤੇ ਇਹਨੂੰ ਆਪਣਾ ਜੀ ਹੁਣ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਹਲਕਾ ਜਿਹਾ ਗਿੱਲਾ ਕਰ ਲੈਣਾ, ਚੰਗੀ ਤਰ੍ਹਾਂ ਕਰੜਾ ਰੱਖਣਾ ਜੀ ਥੋੜ੍ਹਾ ਜਿਹਾ ਇਹਨੂੰ ਆਪਾਂ। ਥੋੜ੍ਹਾ ਜਿਹਾ ਸਾਨੂੰ ਘੱਟ ਲੱਗਿਆ ਸੀਗਾ ਜੀ, ਆਪਾਂ ਹੋਰ ਪਾਉਂਦੇ ਹਾਂ ਇਹਦੇ 'ਚ। ਜਿਹੜਾ ਆਪਣਾ ਦੀਵਾ ਹੈਗਾ ਉਹ ਚੰਗੀ ਤਰ੍ਹਾਂ ਭਰਿਆ ਜਾਵੇ।
ਤੁਸੀਂ ਇਸ ਤਰ੍ਹਾਂ ਇੱਕ ਦੀਵਾ ਲੈ ਲੈਣਾ ਜੀ ਖਾਲੀ, ਉਹਨੂੰ ਆਪਾਂ ਚੰਗੀ ਤਰ੍ਹਾਂ ਨੱਪ ਨੱਪ ਕੇ ਭਰ ਲੈਣਾ ਇਸ ਤਰ੍ਹਾਂ, ਬਰਾਬਰ ਹੋ ਜਾਊਗਾ ਜੀ। ਇਹਨੂੰ ਚੰਗੀ ਤਰ੍ਹਾਂ ਭਰ ਲਿਓ। ਪਰੌਠੇ ਵਗੈਰਾ ਬਣਾਉਂਦੇ ਆ ਜੀ ਤਵੇ ਤੇ, ਆਪਣਾ ਤਵਾ ਜਲ ਜਾਂਦਾ ਹੈਗਾ, ਉੱਪਰੋਂ ਮੱਚ ਜੇ ਜਾਂਦਾ ਹੈਗਾ, ਸਾਫ਼ ਨਹੀਂ ਹੁੰਦਾ। ਫਿਰ ਆਪਾਂ ਵੈਸੇ ਵੀ ਤਾਂ ਮਿੱਟੀ ਦੇ ਡਲੇ ਨਾਲ ਹੀ ਆਪਾਂ ਸਾਫ਼ ਕਰਦੇ ਹਾਂ ਜੀ, ਇੱਟ ਦੇ ਡਲੀ ਨਾਲ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਉਹਦੇ ਉੱਪਰ ਮਾਰ ਕੇ ਜੀ ਤਵੇ ਤੇ ਆਪਾਂ ਸਾਫ਼ ਕਰਾਂਗੇ। ਆਹ ਦੇਖੋ, ਇਹ ਬਿਲਕੁਲ ਨਹੀਂ ਡਿੱਗਦਾ ਹੈਗਾ ਜੀ, ਹੁਣ ਵਿੱਚੋਂ ਚੰਗੀ ਤਰ੍ਹਾਂ ਵਧੀਆ ਅਟੈਚ ਹੋ ਗਿਆ ਇਹਦੇ ਨਾਲ। ਤੇ ਹੁਣ ਅਸੀਂ ਸਾਨੂੰ ਤਵਾ ਮਾਂਜ ਕੇ ਦਿਖਾਉਂਦੇ ਹਾਂ ਜੀ ਇਹਦੇ ਨਾਲ, ਤੁਹਾਨੂੰ ਸਾਫ਼ ਕਰਕੇ ਦਿਖਾਉਂਦੇ ਆ ਇਸੇ ਨਾਲ। ਆਹ ਦੇਖੋ, ਆਪਾਂ ਜਿਹੜਾ ਭਰਿਆ ਸੀਗਾ ਦੀਵਾ ਥੋੜਾ ਜਿਹਾ ਰਹਿ ਗਿਆ ਸੀਗਾ ਜੀ ਹਜੇ ਵਿਚਾਲਾ, ਉਹਨੂੰ ਵੀ ਚੰਗੀ ਤਰ੍ਹਾਂ ਵਾਸ਼ ਕਰ ਲਈਏ। ਕਿੰਨਾ ਸੋਹਣਾ ਸਾਫ਼ ਹੋ ਗਿਆ ਦੇਖੋ, ਇਸ ਤਰ੍ਹਾਂ ਵਧੀਆ ਸਾਫ਼ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਮਾਂਜਾਂਗੇ ਜੀ ਆਪਣਾ ਇੱਕ ਪਿੱਤਲ ਦਾ ਟੋਪੀਆ ਹੈਗਾ, ਉਹਨੂੰ ਮਾਂਜ ਕੇ ਦਿਖਾਉਂਦੇ ਆ ਜੀ ਤੁਹਾਨੂੰ ਚੰਗੀ ਤਰ੍ਹਾਂ। ਇਹ ਵੀ ਆਪਣਾ ਇਸ ਤਰ੍ਹਾਂ ਦਾਗ ਦੂਗ ਜੇ ਪੈ ਰਹੇ ਸੀਗੇ, ਆਪਾਂ ਤੁਹਾਨੂੰ ਇਹ ਸਾਫ਼ ਕਰਕੇ ਵੀ ਦਿਖਾਉਂਦੇ ਹੈਗੇ ਇਸੇ ਪਾਊਡਰ ਦੇ ਨਾਲ। ਤੇ ਦੇਖਿਓ ਤੁਸੀਂ, ਫਿਰ ਵਧੀਆ ਸਫਾਈ ਹੋ ਜੂਗੀ ਸਾਰੀ। ਆਹ ਦੇਖੋ ਜੀ ਆਪਣਾ ਟੋਪੀਆ, ਕਿੰਨਾ ਮੈਲ ਸੀਗੀ ਇਹਦੇ ਉੱਪਰ ਤੇ ਕਿੱਡਾ ਸੋਹਣਾ ਬਣ ਗਿਆ। ਸਕਦੇ ਹੋ ਜੀ, ਆਹ ਦੇਖੋ ਬਾਹਰੋਂ ਵੀ ਕਿੰਨਾ ਸੋਹਣਾ ਬਣ ਗਿਆ, ਕਿੰਨੀ ਮੈਲ ਸੀਗੀ ਇਹਦੇ ਉੱਪਰ ਲੱਗੀ ਹੋਈ ਵਿੱਚੋਂ ਵੀ। ਤੇ ਜੇ ਤੁਸੀਂ ਕਿਸੇ ਨੇ ਵੀ ਇਸ ਤਰ੍ਹਾਂ ਦਾ ਕੋ ਕੋਈ ਵੀ ਕੰਮ ਕਰਨਾ ਜਾਂ ਤਵਾ ਸਾਫ਼ ਕਰਨਾ ਹੈ ਤੇ ਜਾਂ ਮਤਲਬ ਕਿ ਆਪਣਾ ਪਿੱਤਲ ਦਾ ਕੋਈ ਵੀ ਭਾਂਡਾ ਸਾਫ਼ ਕਰਨਾ ਹੈਗਾ, ਤੇ ਇਹਨਾਂ ਦੀਵਿਆਂ ਨੂੰ ਲੈ ਕੇ ਤੁਸੀਂ ਇਸ ਤਰ੍ਹਾਂ ਜਿਵੇਂ ਤੁਹਾਨੂੰ ਦੱਸਿਆ ਸੀ ਪਾਊਡਰ ਬਣਾ ਕੇ ਜੀ ਚੰਗੀ ਤਰ੍ਹਾਂ, ਤੇ ਫਿਰ ਉਹਦੇ ਵਿੱਚ ਇਹ ਤਿੰਨੇ ਚੀਜ਼ਾਂ ਪਾ ਕੇ ਸਰਫ ਤੇ ਮਿੱਠਾ ਸੋਡਾ ਤੇ ਨੂਣ, ਤੇ ਇਸ ਤਰ੍ਹਾਂ ਬਣਾ ਕੇ ਜੀ ਤੁਸੀਂ ਪਾਊਡਰ ਆਪਣੇ ਘਰ ਦੇ ਵਿੱਚ ਰੱਖ ਸਕਦੇ ਹੋ। ਕਿਉਂਕਿ ਜੇ ਆਪਾਂ ਮਾਰਕੀਟ ਦੇ ਵਿੱਚੋਂ ਲੈਣ ਜਾਂਦੇ ਜੀ ਤਾਂ ਜੀ ਸੱਠ ਰੁਪਏ ਦਾ ਆਪਾਂ ਨੂੰ ਘੱਟੋ ਘੱਟ ਪੈਕਟ ਦਿੰਦੇ ਨੇਗੇ। ਤੇ ਜੇ ਸਾਡੀ ਵੀਡੀਓ ਵਧੀਆ ਲੱਗੀ ਜੀ ਤਾਂ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ।